ਧਨ ਯਾਦ ਆ ਗਿਆ, ਪ੍ਰਭੁਤਾ ਯਾਦ ਆ ਗਈ, ਰੂਪ ਯਾਦ ਆ ਗਿਆ, ਜ਼ਮੀਨ ਦਾ ਹਿੱਸਾ ਹੈ, ਜ਼ਮੀਨ ਖਿੱਚ ਕੇ ਥੱਲੇ ਗਿਰਾ ਦਿੰਦੀ, ਪਛਾੜ ਕੇ ਰੱਖ ਦਿੰਦੀ। ਦੀ ਕਸ਼ਿਸ਼ ਚੋਂ ਨਿਕਲਣਾ ਬੜਾ ਔਖਾ ਹੈ। ਜਦ ਕਿਸੇ ਦੀ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਇਹ ਜ਼ਮੀਨ ਦੀ ਗ੍ਰੈਵਿਟੇਸ਼ਨ, ਕਸ਼ਿਸ਼ ਦਾ ਦਾਇਰਾ ਘਟ ਜਾਂਦਾ ਹੈ ਔਰ ਮਨੁੱਖ ਹੌਲਾ ਫੁੱਲ ਹੋ ਜਾਂਦਾ ਹੈ। ਜ਼ਮੀਨ ਤੋਂ ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ, ਕਿਸੇ ਹੱਦ ਤੱਕ ਦਸ ਫੁੱਟ ਤੱਕ ਉੱਪਰ ਉੱਠ ਜਾਂਦਾ ਹੈ। ਮੈਨੂੰ ਕਹਿਣਾ ਨਹੀਂ ਚਾਹੀਦਾ, ਇੱਕ ਸੱਜਣ ਤੁਹਾਡੇ ਇੱਥੇ ਹੀ ਸੀ, ਬੜੀ ਖੇਡ ਬਣਦੀ ਉਸਦੀ। ਇਸ ਤਰ੍ਹਾਂ ਦੇ ਮੈਂ ਆਪਣੀ ਜ਼ਿੰਦਗੀ 'ਚ ਪੰਦਰਾਂ ਵੀਹ ਦੇਖੇ। ਇੱਕ ਕਾਨਪੁਰ ਵੀ ਹੈ, ਇੱਕ ਇੰਦੌਰ ਵੀ ਹੈ, ਇੱਕ ਮੈਂ ਬੰਬੇ ਦੇਖਿਆ ਸੀ, ਟੈਕਸੀ ਡਰਾਈਵਰ ਸੀ, ਟੈਕਸੀ ਚਲਾਉਣਾ ਛੱਡ ਦਿੱਤਾ ਸੀ, ਫਿਰ ਉਹ ਚਲਾ ਗਿਆ ਹੁਸ਼ਿਆਰਪੁਰ ਤੋਂ ਕਿਧਰੇ ਆਇਆ ਸੀ। ਬੜੀ ਖੇਡ ਉਸਦੀ ਬਣ ਗਈ। ਉਹਦੀ ਪਤਨੀ ਡਰ ਜਾਂਦੀ ਸੀ ਬਈ ਇਹ ਇਹਦਾ ਤੇ ਸਿਰ ਛੱਤ ਨਾਲ ਜਾ ਲੱਗਦਾ ਹੈ, ਉੱਪਰ ਉੱਠ ਜਾਂਦਾ। ਕੀ ਹੁੰਦਾ? ਜ਼ਮੀਨ ਦੀ ਕਸ਼ਿਸ਼ ਘਟ ਜਾਂਦੀ, ਸਰੀਰ ਹਲਕਾ ਹੋ ਜਾਂਦਾ, ਜ਼ਮੀਨ ਖਿੱਚਦੀ ਨਹੀਂ ਉਸ, ਉੱਪਰ ਉੱਠ ਜਾਂਦਾ। ਵਾਸ਼ਨਾ ਹੈ ਪਦਾਰਥ ਦੀ, ਪਦਾਰਥ ਸਭ ਧਰਤੀ ਹੈ। ਵਾਸ਼ਨਾ ਹੈ ਰੰਗ ਰੂਪ ਦੀ, ਰੰਗ ਰੂਪ ਸਭ ਧਰਤੀ ਹੈ। ਵਾਸ਼ਨਾ ਹੈ ਧਨ ਦੀ, ਧਨ ਸਭ ਧਰਤੀ ਹੈ। ਜ਼ਮੀਨ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੇ ਧਿਆਨ ਨੂੰ ਵੀ ਖਿੱਚਦੀ ਹੈ। ਜਦ ਇਹ ਵਾਸ਼ਨਾ ਮਨੁੱਖ ਦੇ ਅੰਦਰ ਨਹੀਂ ਰਹਿ ਜਾਂਦੀ ਤਾਂ ਜ਼ਮੀਨ ਦਾ ਖਿਚਾਵ ਉਸ ਮਨੁੱਖ ਦੇ 'ਚ ਘਟ ਜਾਂਦਾ ਹੈ। ਅਜੇ ਸਾਇੰਸ ਇਸ ਨੂੰ ਪਕੜੇਗੀ, ਸਾਇੰਸ ਦੀ ਸਮਝ 'ਚ ਅਜੇ ਗੱਲ ਨਹੀਂ ਆਈ, ਇਤਨੀ ਤੇ ਆਈ ਹੈ ਕਿ ਆਕਾਰ ਨੂੰ ਖਿੱਚਦੀ ਹੈ, ਹਰ ਚੀਜ਼ ਨੂੰ ਜ਼ਮੀਨ ਖਿੱਚਦੀ ਹੈ, ਪਰ ਮਨੁੱਖ ਦੇ ਵਿਚਾਰ ਨੂੰ ਵੀ ਖਿੱਚਦੀ ਹੈ। ਬੜੀ ਉੱਚੀ ਸੋਚਣੀ ਵਾਲਾ ਸੀ, ਥੱਲੇ ਆ ਗਿਆ। ਬੜਾ ਵੱਡਾ ਗੁਰਮੁਖ ਸੀ, ਮਨਮੁਖ ਹੋ ਗਿਆ। ਬੜਾ ਵੱਡਾ ਸਦਾਚਾਰੀ ਸੀ, ਦੁਰਾਚਾਰੀ ਹੋ ਗਿਆ। ਬੜਾ ਵੱਡਾ ਸ਼ਾਂਤਮਈ ਸੀ, ਕ੍ਰੋਧੀ ਹੋ ਗਿਆ। ਖਿੱਚ ਲੈਂਦੀ ਜ਼ਮੀਨ, ਥੱਲੇ ਪਛਾੜ ਕੇ ਗਿਰਾ ਦਿੰਦੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਉਂਗਲੀਆਂ ਤੇ ਗਿਣੇ ਜਾਣ ਵਾਲੇ ਇਸ ਤਰ੍ਹਾਂ ਦੇ ਪੁਰਸ਼ ਹੁੰਦੇ ਨੇ ਔਰ ਹਨ, ਹਿੰਦੂਆਂ ਦੇ ਚ ਵੀ ਹਨ, ਮੁਸਲਮਾਨਾਂ ਚ ਵੀ ਹਨ, ਸਿੰਘਾਂ ਚ ਵੀ ਹੈ। ਦਾਸ ਨੇ ਹਰ ਤਬਕੇ 'ਚ ਦੇਖੇ ਨੇ। ਇਹ ਵੀ ਮੈਂ ਅਰਜ਼ ਕਰਾਂ, ਮੈਂ ਬਚਪਨ ਦਾ ਇਸ ਲਾਈਨ ਦੇ ਚ ਹਾਂ, ਅੱਜ ਦਾ ਨਹੀਂ ਹਾਂ। ਦੇਸ਼ ਦੀ ਜਦ ਵੰਡ ਹੋਈ ਉਦੋਂ ਮੈਂ ਬਾਰਾਂ ਸਾਲ ਦਾ ਸੀ। ਇਹਨਾਂ ਅੱਖਾਂ ਨਾਲ ਮੈਂ ਕਤਲੇ ਆਮ ਦੇਖਿਆ। ਜਿਸ ਟ੍ਰੇਨ ਦੇ 'ਚ ਮੈਂ ਆਇਆ, ਅਸੀਂ ਬਾਰਾਂ ਤੇਰਾਂ ਬੰਦੇ ਬਚੇ, ਬਾਕੀ ਦੇ ਸਭ ਕਤਲ ਹੋ ਗਏ।